ਅਹ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪਾਲ ਸਿੰਘ, ਸਬ ਇੰਸਪੈਕਟਰ, ਮੈਂ ਇੰਚਾਰਜ ਟ੍ਰੈਫਿਕ ਅੰਮ੍ਰਿਤਸਰ ਸਿਟੀ।
ਸਰ, ਬਰਸਾਤ ਬਹੁਤ ਹੋ ਰਹੀ ਹੈ, ਡਿਊਟੀ ਵੀ ਵੱਧ ਗਈ ਆ, ਕੀ ਕਹਿਣਾ ਚਾਹੋਗੇ? ਸੰਗਤ ਦੀ ਆਮਦ ਵੀ ਜਿਹੜੀ ਵੱਧਦੀ ਨਜ਼ਰ ਆ ਰਹੀ ਹੈ।
ਅਹ ਚਲੋ ਜੀ, ਸੰਗਤ ਤਾਂ ਕਾਫੀ ਆ ਰਹੀ ਹੈ। ਨਤਮਸਤਕ ਹੋਣ ਕਰਕੇ, ਬਾਰਿਸ਼ ਹੋਣ ਕਰਕੇ ਅਸੀਂ ਸੰਗਤ ਨੂੰ ਅਵੇਅਰ ਕਰਕੇ ਇਸ ਇੱਕ ਰਸਤੇ ਜਿੱਥੇ ਪਾਣੀ ਬਹੁਤ ਜ਼ਿਆਦਾ ਖੜਿਆ ਵਾ, ਉਹਨਾਂ ਨੂੰ ਸਾਈਡ ਤੇ ਕਰਕੇ ਸੰਗਤ ਨੂੰ ਰਸਤੇ ਦੇ ਰਹੇ ਆ ਕਿ ਜਿਹੜਾ ਉਹ ਮਤਲਬ ਕਿਸੇ ਕੋਈ ਪਾਣੀ ਦੇ ਵਿੱਚ ਕੋਈ ਇਨਸੀਡੈਂਟ ਨਾ ਹੋਵੇ, ਸਾਈਡ ਤੋਂ ਲੰਘ ਕੇ ਸਾਫ ਸੁਥਰੇ ਉਹ ਆਪਣੇ ਗੁਰੂ ਘਰ ਜਾ ਕੇ ਨਤਮਸਤਕ ਹੋਣ।
ਸਰ, ਕਿੰਨਾ ਟੀਮਾਂ ਤੁਹਾਡੀਆਂ ਤੇ ਕੰਮ ਕਰ ਰਹੀਆਂ? ਕਿਉਂਕਿ ਸੰਗਤ ਦੀ ਆਮਦ ਬਹੁਤ ਹੈ, ਜਗ੍ਹਾ ਜਗ੍ਹਾ ਪਾਣੀ ਵੀ ਖੜਾ ਵਾ, ਲੋਕਾਂ ਨੂੰ ਬਹੁਤ ਮੁਸ਼ਕਲ ਵੀ ਆ ਰਹੀ ਹੈ।
ਤਕਰੀਬਨ ਹੈਰੀਟੇਜ ਦੇ ਉੱਤੇ ਸਾਡੀਆਂ ਕਾਫੀ ਮੁਲਾਜ਼ਮ ਨੇ ਲੱਗੇ ਹੋਏ ਆ। ਪਾਰਕਿੰਗ ਦੇ ਨਾਲ ਦੋ- ਦੋ ਜਵਾਨ ਮੇਰੇ ਲੱਗੇ ਹੋਏ ਨੇ, ਤੇ ਚਾਰ ਜਵਾਨ ਮੇਰੇ ਹੈਰੀਟੇਜ ਦੇ ਉੱਤੇ ਜਾ ਕੰਮ ਕਰ ਰਹੇ ਆ ਵੀ ਜਿਹੜੇ ਸੰਗਤ ਨੂੰ ਅਵੇਅਰ ਕੋ ਬਾਹਰੋਂ ਆਉਂਦਾ ਵਾ, ਉਹਨਾਂ ਨੂੰ ਪੁੱਛ ਦੱਸ ਕੇ ਅਸੀਂ ਦਰਬਾਰ ਸਾਹਿਬ ਦਾ ਬਾਰੇ ਜਾਣਕਾਰੀ ਦੇ ਰਹੇ ਆ। ਤੇ ਬਾਕੀ ਜਿਹੜਾ ਹੈਰੀਟੇਜ ਦੇ ਉੱਤੇ ਬਾਰਿਸ਼ ਜ਼ਿਆਦਾ ਹੋਣ ਕਰਕੇ ਪਾਣੀ ਕਾਫੀ ਹੋ ਗਿਆ, ਪਾਣੀ ਨੂੰ ਜਿਹੜਾ ਵਾ ਉਹ ਲੋਕਾਂ ਨੂੰ ਦੱਸ ਕੇ ਇੱਕ ਸਾਈਡ ਤੇ ਕਰਕੇ ਉਹਨਾਂ ਨੂੰ ਰਸਤਾ ਦੇ ਰਹੇ ਆ।
ਇੰਨੀ ਬਰਸਾਤ 'ਚ ਤੁਸੀਂ ਡਿਊਟੀ ਕਰ ਰਹੇ ਹੋ ਜੀ, ਕੀ ਕਹਿਣਾ ਚਾਹੋਗੇ? ਸੇਵਾ ਲੱਗੀ ਹੈ ਗੁਰੂ ਘਰ?
ਨਹੀਂ, ਇੱਕ ਤਾਂ ਸੇਵਾ ਵਾ, ਬਾਕੀ ਇੱਕ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਡਿਊਟੀ ਕਰੀਏ, ਡਿਊਟੀ ਕਰਕੇ ਲੋਕਾਂ ਨੂੰ ਅਵੇਅਰ ਵੀ ਕਰੀਏ, ਲੋਕਾਂ ਦੇ ਨਾਲ ਤੁਰੇ ਫਿਰੀਏ, ਲੋਕਾਂ ਨੂੰ ਅਹ, ਲੋਕਾਂ ਵਾਸਤੇ ਅਸੀਂ ਖੜੇ ਆ, ਉਹਨਾਂ ਦੀ ਸੇਫਟੀ ਵਾਸਤੇ ਖੜੇ ਆ, ਔਰ ਸਾਡਾ ਫਰਜ਼ ਹੈ ਜੀ ਇਹ ਡਿਊਟੀ ਅਸੀਂ ਤਨਖਾਹ ਲੈਂਦੇ ਆ।
ਇੱਕ ਅਪੀਲ ਕੋਈ ਕਰਨਾ ਚਾਹੋਗੇ ਸੰਗਤ ਨੂੰ? ਕਈਆਂ ਨੂੰ ਪਾਰਕਿੰਗ ਦਾ ਨਹੀਂ ਪਤਾ, ਜਗ੍ਹਾ ਜਗ੍ਹਾ ਰਸਤੇ ਗੱਡੀਆਂ ਲਾ ਦਿੰਦੇ, ਫਿਰ ਪਾਰਕਿੰਗ ਤੇ ਜ਼ਿਆਦਾ ਰਸ਼ ਹੋ ਜਾਂਦਾ। ਕੀ ਅਪੀਲ ਕਰਨਾ?
ਬਿਲਕੁਲ ਸਰ, ਮੈਂ ਅਹ, ਆਪ ਜੀ ਦੇ ਜਿਹੜੇ ਨਾਲ ਇੱਕ ਅਹ, ਬੇਨਤੀ ਕਰਦਾ ਸਾਰਿਆਂ ਨੂੰ। ਪਹਿਲੀ ਬੇਨਤੀ ਇਹ ਮੈਂ ਕਰਦਾ ਈ ਰਿਕਸ਼ੇ ਵਾਲਿਆਂ ਨੂੰ ਵੀ ਜਿੰਨੇ ਵੀ ਈ ਰਿਕਸ਼ੇ ਵਾਲੇ ਨੇ, ਉਹ ਥੋੜ੍ਹੇ ਜਿਹੇ ਸੁਚੇਤ ਹੋ ਕੇ ਚਲਾਓ, ਯੂਨੀਫਾਰਮ ਪਾ ਕੇ ਚਲਾਓ, ਤਾਂ ਜੋ ਤੁਹਾਡਾ ਕਸਟਮਰ ਵੱਧ ਜਾਏਗਾ। ਤੇ ਇਹ ਬਿਨਾਂ ਲਾਇਸੈਂਸ ਤੋਂ ਗੱਡੀ ਨਾ ਚਲਾਇਆ ਕਰੋ, ਲਾਇਸੈਂਸ ਬਣਾ ਕੇ ਗੱਡੀ ਚਲਾਓ, ਆਪਣੇ ਕਾਗਜ਼ ਪੱਤਰ ਚਲਾਓ, ਮਾ- ਜ਼ਮਾਨਾ ਜਿਹੜਾ ਬਦਲ ਚੁੱਕਾ ਵਾ। ਦੂਜਾ, ਜਿਹੜੇ ਰਸਤੇ ਦੇ ਵਿੱਚ ਆਮ ਗੱਡੀਆਂ ਲਾ ਕੇ ਚਲੇ ਜਾਂਦੇ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂ ਵੀ ਹੁਣ ਉਹ ਮਤਲਬ ਨਹੀਂ ਰਹਿ ਗਿਆ ਵੀ ਜਿੱਥੇ ਮਰਜ਼ੀ ਤੁਸੀਂ ਗੱਡੀ ਲਾ ਕੇ ਚਲੇ ਜਾਓ। ਸਾਡੇ ਕੋਲ ਇਲੈਕਟ੍ਰੋਨਿਕ ਮਸ਼ੀਨਾਂ ਜਿਹੜੀਆਂ ਆ ਚੁੱਕੀਆਂ ਵਾ, ਇਹ ਮਸ਼ੀਨਾਂ ਇਲੈਕਟ੍ਰੋਨਿਕ ਆ ਚੁੱਕੀਆਂ ਵਾ, ਅਸੀਂ ਇਹਨਾਂ ਦੇ ਜ਼ਰੀਏ ਨਾਲ ਚਲਾਨ ਕਰ ਰਹੇ ਆ। ਸਾਨੂੰ ਕੋਈ ਜ਼ਰੂਰਤ ਨਹੀਂ ਪੈਂਦੀ ਵੀ ਅਸੀਂ ਤੁਹਾਨੂੰ ਆਵਾਜ਼ ਮਾਰੀਏ ਜਾਂ ਕਰੀਏ, ਅਸੀਂ ਖਲੋਤੀ ਗੱਡੀ ਦਾ ਚਲਾਨ ਕਰਕੇ ਜਾਵਾਂਗੇ, ਤੁਹਾਡੇ ਘਰੇ ਪਹੁੰਚ ਜਾਵੇਗਾ। ਇਸ ਕਰਕੇ ਆਪਣੇ ਨਾ ਚਲਾਨ ਕਰਾਉਣ ਦੇ ਬਜਾਏ ਜਿਹੜਾ ਗੱਡੀ ਨੂੰ ਡੱਕਣਾ, ਪਾਰਕ ਦੇ ਵਿੱਚ ਗੱਡੀ ਡੱਕੋ, ਸਾਈਡ ਤੇ ਕਰਕੇ ਗੱਡੀ ਡੱਕੋ, ਹੈਰੀਟੇਜ ਦੇ ਵਿੱਚ ਗੱਡੀਆਂ ਨਾ ਘੁਮਾਓ, ਇਹ ਕਰ ਬੇਨਤੀ।